ਮੈਨੂੰ ਪਤਾ ਨਹੀਂ ਸੀ, ਮੈਂ ਘਰ ਤੋਂ ਲੜ ਕੇ ਅੰਮ੍ਰਿਤ ਛਕਿਆ ਸੀ ਜੀ। ਤੇ ਘਰ ਨਹੀਂ, ਉਹ ਕਹਿੰਦੇ ਸੀ ਕਿ ਆਪਣਾ ਕਿੱਥੇ ਹੋਰ ਲਿੰਕ ਹੈ, ਤੂੰ ਇੱਧਰ ਕਿੱਧਰ ਜਾਈ ਜਾਂਦਾ ਤੇ ਤੂੰ ਸਾਡਾ ਵੀ ਨਹੀਂ ਕਹਿਣਾ ਮੰਨਦਾ।
ਘਰੇ ਲੜਾਈ ਹੋਈ ਸੀ ਜਦੋਂ ਫਿਰ ਅੰਮ੍ਰਿਤ ਛਕਿਆ ਸੀ? ਹਾਂ,
ਮੈਂ ਕਿਹਾ ਜੀ ਕਹਿਣੇ ਦੀ ਗੱਲ ਨਹੀਂ, ਮੇਰਾ ਮਨ ਹੈ, ਮੇਰੇ ਸਤਿਗੁਰ ਨੇ ਕਿਰਪਾ ਕੀਤੀ ਹੈ ਤੇ ਤਾਂ ਹੀ ਮੈਂ ਅੰਮ੍ਰਿਤ ਛਕਿਆ ਨਾ।
ਤੁਸੀਂ ਨੇ ਅੰਮ੍ਰਿਤ ਛਕਿਆ, ਸਿੱਖੀ ਬਾਣੇ ਦੇ ਵਿੱਚ ਆਏ, ਕਿੰਨਾ ਕੁ ਮਾਣ ਸਤਿਕਾਰ ਇਸ ਦੇ ਨਾਲ ਕਿੰਨਾ ਕੁ ਵਧਿਆ, ਕਿੰਨਾ ਕੁ ਅੰਤਰ ਲੱਗਿਆ ਤੁਹਾਨੂੰ ਫਿਰ?
ਨਹੀਂ ਜੀ, ਬਹੁਤ ਮਾਣ ਸਤਿਕਾਰ ਹੈ ਇੱਥੇ, ਜਿੰਨਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹੈ ਸਾਡਾ। ਜਦੋਂ ਹੋਰਾਂ ਦੇ ਮੇਰੇ ਨਾਲ ਦੇ ਬੱਚਿਆਂ ਨੂੰ ਦੇਖਦੇ ਨੇ ਨਾ, ਜਦੋਂ ਨਸ਼ੇ ਕਰਦੇ ਨੇ ਉਹ, ਤੇ ਉਹਦੇ ਵਿੱਚੋਂ ਉਹਨਾਂ ਨੂੰ ਮਿਲਦਾ ਕਿ ਯਾਰ ਹਾਂ ਯਾਰ ਬੱਚਾ ਕੀ ਤੋਂ ਕੀ ਬਣ ਗਿਆ ਸਾਡਾ।
ਤਾਂ ਇਹ ਸੀ ਆਪਾਂ ਤਾਂ ਇੱਥੇ ਚੱਲ
ਪਹਿਲਾਂ ਲੋਕ ਮੇਰਾ ਮਜ਼ਾਕ ਵੀ ਉਡਾਉਂਦੇ ਸੀ ਜਦੋਂ ਮੈਂ ਸਰਦਾਰ ਬਣ ਗਿਆ, ਆ ਬਾਬੇ ਬਣ ਗਏ, ਉਹ ਬਣ ਗਏ, ਹਨਾ, ਕਈ ਜਾਣਦੇ ਹਨਾ, ਉਹ ਰਿਸ਼ਤੇਦਾਰ, ਮੈਂ ਕਿਸੇ ਦਾ ਪਰਵਾਹ ਨਹੀਂ ਕਰਦੇ।
ਹਾਂ ਟਿੱਪਣੀਆਂ ਕਰਦੇ ਸੀ।
ਜਦ ਕੋਈ ਕੁਐਸਚਨ ਪੁੱਟ ਕਰਦਾ ਨਾ ਕਿ ਤੁਹਾਡਾ ਬੱਚਾ ਸਰਦਾਰ ਬਣ ਗਿਆ, ਤੇ ਉਹਨਾਂ ਨੇ ਪਤਾ ਕੀ ਜਵਾਬ ਦੇਣਾ, ਕਹਿੰਦੇ ਨਸ਼ਿਆਂ 'ਚ ਤਾਂ ਨਹੀਂ ਗਿਆ, ਮੈਨੂੰ ਇਹ ਮਾਣ ਹੈ।
ਹੂੰ ਹੂੰ ਬਿਲਕੁਲ, ਬਹੁਤ ਬਹੁਤ ਵਧੀਆ ਗੱਲ।
ਉਹ ਅਗਲੇ ਕਹਿੰਦੇ ਨੇ ਹੋਰਾਂ ਦੇ ਬੱਚਿਆਂ ਨਾਲੋਂ ਤਾਂ ਸਾਡਾ ਬੰਦਾ ਬਹੁਤ ਚੰਗੇ ਰਾਹ ਪੈ ਗਿਆ। ਹੁਣ ਮੇਰਾ ਰਿਸ਼ਤਾ ਨਹੀਂ ਹੁੰਦਾ ਹਾਲੇ, ਹਨਾ, ਇਸੀ ਗੱਲ ਕਰਕੇ, ਬਾਣੀ ਕਰਕੇ।
ਇਹਦੇ ਵਿੱਚ ਵੀ ਆਉਂਦੀ ਦਿੱਕਤ?
ਹਾਂਜੀ, ਹੁੰਦਾ ਕਿ ਅਗਲਾ ਕਹਿੰਦਾ ਯਾਰ ਅੰਮ੍ਰਿਤਧਾਰੀ ਹੈ, ਸਿੱਖ ਹੈ ਮੁੰਡਾ, ਵਿਆਹ ਗਿਆ, ਹਨਾ ਜੀ।
ਹਾਂ ਹਾਂ, ਪਰਿਵਾਰ ਹਿੰਦੂ ਪਰਿਵਾਰ ਆ।
ਹਾਂ, ਹਿੰਦੂ ਪਰਿਵਾਰ ਹੈ, ਤਨਖਾਹਾਂ ਨਹੀਂ ਉਹਦੇ ਕੰਮ ਕਰਦੀਆਂ, ਜਿਹੜਾ ਮਾਣ ਮਿਲਦਾ ਨਾ, ਇੰਨਾ DC ਦਾ ਮਾਣ ਨਹੀਂ ਹੁੰਦਾ ਜਿੰਨਾ ਸਾਡਾ ਮਾਣ ਹੁੰਦਾ।
ਸਿੱਖ ਕੌਮ ਦੇ ਲਈ ਮਾਣ ਵਾਲੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਸੀਂ ਅਭਿਸ਼ੇਕ ਸਿੰਘ ਸੈਣੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ, ਜੋ ਕਿ ਹਿੰਦੂ ਪਰਿਵਾਰ ਦੇ ਵਿੱਚ ਜਨਮੇ ਨੇ, ਪਰ ਉਹਨਾਂ ਤੇ ਗੁਰੂ ਸਾਹਿਬ ਦੀ ਅਜਿਹੀ ਬਖਸ਼ਿਸ਼ ਹੋਈ, ਅੱਜ ਅੰਮ੍ਰਿਤਧਾਰੀ ਨੇ। ਬਕਾਇਦਾ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਭੂਮਿਕਾ ਨਿਭਾਉਂਦੇ ਨੇ, ਗ੍ਰੰਥੀ ਸਿੰਘ ਦੀ ਸੇਵਾ ਕਰਦੇ ਨੇ ਭਾਈ ਗੁਰਦਰਸ਼ਨ ਸਿੰਘ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਉਹਨਾਂ ਦਾ ਸਿੱਖੀ ਦੇ ਨਾਲ ਲਗਾਅ ਬਣਿਆ। ਪੂਰਾ ਪਰਿਵਾਰ ਹਿੰਦੂ ਪਰਿਵਾਰ ਆ ਤੇ ਖੁਦ ਇਹ ਅੰਮ੍ਰਿਤਧਾਰੀ ਸਿੱਖ ਨੇ। ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ Rozana Spokesman ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕਦੋਂ ਤੁਸੀਂ ਸਿੱਖੀ ਬਾਣੇ ਦੇ ਵਿੱਚ ਆਏ, ਲਗਾਅ ਕਿਵੇਂ ਹੋਇਆ ਸਿੱਖੀ ਦੇ ਨਾਲ?
ਦੇਖੋ ਭਾਈ ਸਾਹਿਬ ਜੀ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ ਦੇ, ਹਨਾ ਜੀ।
ਜੀ
ਪਤਾ ਹੀ ਨਹੀਂ ਲੱਗਦਾ ਸਤਿਗੁਰ ਨੇ ਜਦੋਂ ਕਿਰਪਾ ਕਰਨੀ ਹੁੰਦੀ ਹੈ ਉਹ ਕਰ ਹੀ ਜਾਂਦਾ ਕਦੀ ਨਾ ਕਦੀ। ਸਾਡੇ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਮੈਂ ਜਦੋਂ 2007 ਦੇ ਵਿੱਚ ਨਾ ਜੀ, ਜੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ, ਪਹਿਲਾਂ ਮੈਨੂੰ ਨਹੀਂ ਪਤਾ ਸੀ ਗੁਰਦੁਆਰਾ ਸਾਹਿਬ ਸੇਵਾ ਕਰਨੀ, ਘਰ ਦੇ ਕੋਲ ਗੁਰਦੁਆਰਾ ਸੀ, ਉੱਥੇ ਸੇਵਾ ਕਰਨੀ, ਉਹ ਤੋਂ ਸੇਵਾ ਕਰਕੇ ਤੇ ਸਤਿਗੁਰ ਨੇ ਹੱਥੀਂ ਸੇਵਾ ਕਰਨ ਨਾਲ ਮੇਰੇ ਤੇ ਜਿਹੜੀ ਕਿਰਪਾ ਹੋਈ ਹੈ, ਤੇ ਫਿਰ ਮੈਂ ਸਤਿਗੁਰ ਦਾ ਜਿਵੇਂ ਕਹਿ ਦੋ 2010 ਵਿੱਚ ਅੰਮ੍ਰਿਤ ਛਕ ਕੇ ਨਾ ਜੀ, ਸਤਿਗੁਰ ਦੇ ਸਿੰਘ ਸੱਜ ਗਏ ਸੀ।
ਜੀ। ਹੂੰ ਹੂੰ ਹੂੰ
ਤੇ ਮੈਨੂੰ ਪਤਾ ਨਹੀਂ ਸੀ, ਮੈਂ ਘਰ ਤੋਂ ਲੜ ਕੇ ਅੰਮ੍ਰਿਤ ਛਕਿਆ ਸੀ ਜੀ। ਤੇ ਘਰ ਨਹੀਂ, ਉਹ ਕਹਿੰਦੇ ਸੀ ਕਿ ਆਪਣਾ ਕਿੱਥੇ ਹੋਰ ਲਿੰਕ ਹੈ, ਤੂੰ ਇੱਧਰ ਕਿੱਧਰ ਜਾਈ ਜਾਂਦਾ ਤੇ ਹਾਂ ਹਾਂ, ਤੇ ਮੈਂ ਕਹਿੰਦਾ ਨਹੀਂ ਮਹਾਰਾਜ ਤੋਂ ਡਰ ਕੇ ਮੈਂ ਨਾ ਭੱਜ ਕੇ ਅੰਮ੍ਰਿਤ ਛਕਿਆ ਸੀ, ਜਿਵੇਂ ਘਰ ਤੋਂ ਕਹਿ ਦੂੰ ਨਾ ਜੀ, ਘਰੋਂ ਲੜ ਕੇ, ਮੀਨਸ ਕਿ ਮੈਂ ਸਵੇਰੇ ਕੇਸੀ ਇਸ਼ਨਾਨ ਕਰਕੇ ਛਕ ਕੇ ਆ ਗਿਆ ਸੀ ਸ਼ਾਮ ਨੂੰ ਘਰੇ।
ਘਰੇ ਲੜਾਈ ਹੋਈ ਸੀ ਜਦੋਂ ਫਿਰ ਅੰਮ੍ਰਿਤ ਛਕਿਆ ਸੀ? ਹਾਂ ਹਾਂ, ਵੀ ਆਪਣਾ ਤਾਂ ਇਹ ਧਰਮ ਆਪਣਾ ਇਹ ਉਹ ਆ। ਹੂੰ ਹੂੰ
ਜਿਵੇਂ ਮਨ ਦੀ ਭਾਵਨਾ ਹੁੰਦੀ ਹੈ ਜੀ ਸਾਰਾ।
ਜਦੋਂ ਅੰਮ੍ਰਿਤ ਛਕ ਕੇ ਪਹਿਲੇ ਦਿਨ ਘਰ ਦੇ ਵਿੱਚ ਪਹੁੰਚੇ, ਕਿਹੋ ਜਿਹਾ ਮਾਹੌਲ ਸੀ ਫਿਰ? ਕਦੋਂ ਉਦੋਂ ਫਿਰ ਕਿਵੇਂ ਗੱਲਬਾਤ ਹੋਈ ਘਰ ਦੇ ਵਿੱਚ, ਕਿਸ ਤਰ੍ਹਾਂ ਦਾ ਸੀ?
ਨਹੀਂ, ਉਹਨਾਂ ਦੇ ਮਨ 'ਚ ਸੀਗਾ ਕਿ ਹਾਂ ਅਸੀਂ ਤੈਨੂੰ ਜੰਮਿਆ, ਪਾਲਿਆ, ਪੋਸਿਆ, ਹਨਾ, ਵੱਡਾ ਕੀਤਾ ਤੇ ਤੂੰ ਸਾਡਾ ਵੀ ਨਹੀਂ ਕਹਿਣਾ ਮੰਨਦਾ। ਮੈਂ ਕਿਹਾ ਜੀ ਕਹਿਣੇ ਦੀ ਗੱਲ ਨਹੀਂ, ਮੇਰਾ ਮਨ ਹੈ,
ਹੂੰ
ਸਤਿਗੁਰ ਨੇ, ਮੇਰੇ ਸਤਿਗੁਰ ਨੇ ਕਿਰਪਾ ਕੀਤੀ ਹੈ ਤੇ ਤਾਂ ਹੀ ਮੈਂ ਅੰਮ੍ਰਿਤ ਛਕਿਆ ਨਾ।
ਬਿਲਕੁਲ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਮੇਰੀ ਬਾਤ ਨਹੀਂ ਪੁੱਛਦਾ ਸੀ ਕੋਈ, ਜੇ ਕਈ ਜਨਮਾਂ ਤੋਂ ਕਈ ਜਨਮ ਪਏ ਕੀਟ ਪਤੰਗਾ, ਹਨਾ ਜੀ।
ਹੂੰ
ਉਹ ਮਹਾਰਾਜ ਨੇ ਕਿਰਪਾ ਕੀਤੀ ਤਾਂ ਮੈਂ ਅੰਮ੍ਰਿਤ ਛਕਿਆ, ਮੈਨੂੰ ਨਹੀਂ ਪਤਾ ਸੀ, ਮੈਨੂੰ ਲਗਾਵ ਸੀ ਤਾਂ ਮੈਂ ਛਕ ਲਿਆ।
ਹੂੰ ਜਿਸ ਤਰ੍ਹਾਂ ਤੁਸੀਂ ਨੇ ਅੰਮ੍ਰਿਤ ਛਕਿਆ, ਸਿੱਖੀ ਬਾਣੇ ਦੇ ਵਿੱਚ ਆਏ, ਕਿੰਨਾ ਕੁ ਮਾਣ ਸਤਿਕਾਰ ਇਸ ਦੇ ਨਾਲ ਕਿੰਨਾ ਕੁ ਵਧਿਆ, ਕਿੰਨਾ ਕੁ ਅੰਤਰ ਲੱਗਿਆ ਤੁਹਾਨੂੰ ਫਿਰ?
ਨਹੀਂ ਜੀ, ਬਹੁਤ ਮਾਣ ਸਤਿਕਾਰ ਹੈ ਇੱਥੇ, ਜਿੰਨਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹੈ ਸਾਡਾ।
ਹੂੰ
ਮੇਰਾ ਸਤਿਕਾਰ ਮੈਂ ਕਹਾਂ ਨਾ ਜੀ, ਮੈਨੂੰ ਕੋਈ ਦਰਸ਼ਨ ਸਿੰਘ ਤਾਂ ਬੜੇ ਰੁਲਦੇ ਫਿਰਦੇ ਨੇ ਉਰੇ, ਨਾਮ ਦਰਸ਼ਨ ਸਿੰਘ ਕਈਆਂ ਦੇ ਹੋਣੇ, ਪਰ ਜਿਹੜਾ ਮੇਰੇ ਟੈਗ ਲੱਗਿਆ ਹੋਇਆ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੱਛੇ ਕਿ ਹਾਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਗ੍ਰੰਥੀ, ਉਹਦੇ ਕਰਕੇ ਮਾਣ ਸਤਿਕਾਰ ਹੈ।
ਬਿਲਕੁਲ। ਹੂੰ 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 ਹੂੰ
ਨਹੀਂ ਤਾਂ ਜਿੱਥੇ ਜਾਂਦੇ ਆ ਸਾਨੂੰ ਹਰ ਇੱਕ ਜਗ੍ਹਾ ਤੇ ਤੁਸੀਂ ਦੂਖ ਨਿਵਾਰਨ ਸਾਹਿਬ ਗ੍ਰੰਥੀ ਹੋ, ਪੂਰੇ ਜ਼ਿਲ੍ਹੇ 'ਚ ਹੀ ਲਾ ਲਓ ਤੁਸੀਂ, ਪੂਰੇ ਪੰਜਾਬ 'ਚ ਜਾਣਦੇ ਨੇ। ਇਸ ਸਤਿਕਾਰ ਕਰਕੇ, ਨਾਮ ਕਰਕੇ, ਜਿਹੜਾ ਨਾਮ ਹੈ ਨਾ ਮੇਰਾ ਸਤਿਕਾਰ ਗੁਰੂ ਤੇਗ ਬਹਾਦਰ ਸਾਹਿਬ ਕਰਕੇ, ਆਹ ਸਥਾਨ ਕਰਕੇ। ਮੈਨੂੰ ਨਹੀਂ ਕੋਈ ਜਾਣਦਾ ਸੀ। Granthi Singh ਜਦੋਂ ਬਣਿਆ ਉਸ ਤੋਂ ਬਾਅਦ ਤਾਂ ਚੌਗਣਾ ਸਤਿਕਾਰ ਹੋ ਗਿਆ। ਇਹ ਦਸਤਾਰ ਦਾ ਬੜਾ ਸਤਿਕਾਰ ਹੈ।
ਹੂੰ
ਇਹ ਦਸਤਾਰ ਜਦੋਂ ਬੰਨ੍ਹ ਕੇ ਜਾਂਦੇ ਆ ਤੇ ਅਗਲਾ ਹਰ ਇੱਕ ਕੋਈ ਸਿੰਘ ਸਾਹਿਬ ਜੀ, ਭਾਈ ਸਾਹਿਬ ਜੀ ਕਹਿ ਕੇ ਬੁਲਾਉਂਦਾ, ਗਿਆਨੀ ਜੀ ਕਹਿ ਕੇ ਬੁਲਾਉਂਦਾ।
ਹੂੰ
ਇਹ ਮਾਣ ਹੈ ਸਾਡਾ।
ਹੁਣ ਵੀ ਹਿੰਦੂ ਪਰਿਵਾਰ ਹੀ ਆ ਤੁਹਾਡਾ ਜਾਂ ਉਹ ਵੀ ਫਿਰ ਸਿੱਖੀ ਵੱਲ ਤੁਰ ਪਏ ਨੇ?
ਨਹੀਂ, ਉਹ ਉਹਨਾਂ ਦਾ, ਮੇਰੇ ਤਿੰਨ ਸਿਸਟਰ ਸੀਗੀਆਂ, ਉਹ ਮੈਰਿਡ ਨੇ, ਆਪਣੇ ਆਪਣੇ ਪਰਿਵਾਰ ਦੇ ਵਿੱਚ ਖੁਸ਼ ਨੇ, ਹਨਾ ਜੀ। ਤੇ ਮਾਤਾ ਪਿਤਾ ਜੀ ਉਹ ਉਵੇਂ ਹੀ ਨੇ, ਪਹਿਲਾਂ ਵਾਂਗ ਹੀ ਨੇ।
ਹੂੰ
ਤੇ ਉਹਨਾਂ ਦਾ ਹਾਂ ਲਗਾਵ ਜਿਵੇਂ ਜਿਵੇਂ ਮੈਂ, ਉਹਨਾਂ ਨੇ ਮੈਨੂੰ ਅੱਜ ਤੱਕ ਹੁਣ ਰੋਕਿਆ ਨਹੀਂ। ਪਹਿਲਾਂ ਉਹਨਾਂ ਦੇ ਮਨ 'ਚ ਸੀਗਾ ਯਾਰ, ਹਾਂ ਸਟਾਰਟਿੰਗ ਹੁੰਦਾ ਬੱਚਿਆਂ ਦੇ, ਤੇ ਹੁਣ ਉਹਨਾਂ ਦੇਖਦੇ ਨੇ ਕਿ ਸਾਡਾ ਇੰਨਾ ਸ਼ੁਕਰ ਹੈ ਕਿ ਸਾਡਾ ਬੱਚਾ ਨਸ਼ਿਆਂ 'ਚ ਨਹੀਂ ਗਿਆ।
ਹੂੰ ਸਟਾਰਟਿੰਗ ਹੁੰਦਾ ਸ਼ੁਰੂ ਦੌਰ ਦੇ ਵਿੱਚ। ਹਾਂ। ਹੂੰ ਹੂੰ
ਜਦੋਂ ਹੋਰਾਂ ਦੇ ਮੇਰੇ ਨਾਲ ਦੇ ਬੱਚਿਆਂ ਨੂੰ ਦੇਖਦੇ ਨੇ ਨਾ, ਜਦੋਂ ਨਸ਼ੇ ਕਰਦੇ ਨੇ ਉਹ, ਤੇ ਉਹਦੇ ਵਿੱਚੋਂ ਉਹਨਾਂ ਨੂੰ ਮਿਲਦਾ ਕਿ ਯਾਰ ਹਾਂ ਯਾਰ ਬੱਚਾ ਕੀ ਤੋਂ ਕੀ ਬਣ ਗਿਆ ਸਾਡਾ।
ਹੂੰ
ਹੁਣ ਜਿੱਥੇ ਉਹਨਾਂ ਨੂੰ ਦੇਖਦੇ ਆ, ਘਰੇ ਕੋਈ ਆਉਂਦਾ ਮੇਰਾ ਸਤਿਕਾਰ ਕਰਦਾ, ਤੇ ਉਹ ਅਗਲੇ ਕਹਿੰਦੇ ਯਾਰ ਮਾਣ ਇਹਦਾ ਜ਼ਿਆਦਾ, ਤੇ ਪਰਿਵਾਰ ਨੂੰ ਘੱਟ ਪਤਾ ਹੁੰਦਾ, ਬਾਹਰਲੀ ਸੰਗਤ ਜ਼ਿਆਦਾ ਸਤਿਕਾਰ ਕਰਦੀ ਹੁੰਦੀ ਹੈ ਸਾਡਾ।
ਹੂੰ ਤੇ ਫਿਰ ਜਿਹੜਾ ਲਗਾਵ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਰਹੇ, ਸੇਵਾ ਕਰਦੇ ਰਹੇ, ਹੌਲੀ ਹੌਲੀ ਸਿੱਖੀ ਵੱਲ ਰੁਝਾਨ ਵੱਧਦਾ ਗਿਆ, ਹੋਰ ਕਿਹੜੀਆਂ ਚੀਜ਼ਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਲੱਗਿਆ ਕਿ ਮੈਂ ਤਾਂ ਹੁਣ ਸਿੱਖੀ ਵਾਲਾ ਬਾਣਾ ਜਿਹੜਾ ਅੰਮ੍ਰਿਤ ਛਕ ਲੈਣਾ, ਇਸ ਧਰਮ ਨੂੰ ਦੂਜੇ ਨੂੰ ਛੱਡ ਦੇਣਾ, ਕੀ ਕੀ ਲੱਗੀਆਂ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ?
ਦੇਖੋ ਇੱਥੇ ਨਾ ਜੀ ਸਭ ਧਰਮਾਂ ਦਾ ਸਤਿਕਾਰ ਹੈ, ਕਿਸੇ ਨੂੰ ਰੋਕ ਟੋਕ ਨਹੀਂ।
ਬਿਲਕੁਲ। ਹੂੰ
ਗੁਰੂ ਘਰ 'ਚ ਆਉਂਦੇ ਹੋ ਤੇ ਹਰ ਇੱਕ ਕੋਈ ਸੇਵਾ ਕਰ ਸਕਦਾ, ਹਰ ਇੱਕ ਕੋਈ ਜੋੜੇ ਝਾੜ ਸਕਦਾ, ਵੱਡੇ ਤੋਂ ਵੱਡਾ ਅਫਸਰ ਵੀ ਜੋੜੇ ਖਾਨੇ 'ਚ ਸੇਵਾ ਕਰਦਾ, ਤੇ ਉਹ ਦੇਖਦੇ ਆ ਨਾ ਜਦੋਂ ਮੰਨਦਾ ਲੰਗਰ ਦੀ ਸੇਵਾ ਕਰ ਰਿਹਾ ਕੋਈ, ਜਦੋਂ ਪਤਾ ਲੱਗਦਾ ਇਹ ਅਫਸਰ ਹੈ, ਤੇ ਅੱਛਾ ਜੀ ਇਹ ਸਾਨੂੰ ਸਾਡੇ ਹੀ ਜੋੜੇ ਚੱਕ ਕੇ ਝਾੜ ਰਹੇ।
ਹੂੰ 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 ਬਿਲਕੁਲ।
ਤੇ ਉਰੇ ਮਾਣ ਜਿਹੜਾ ਮਿਲਦਾ ਨਾ ਜੀ, ਉਹ ਕਿਤੇ ਕਿਸੇ ਧਰਮ ਦੇ ਵਿੱਚ ਮੈਂ ਦੇਖਿਆ ਨਹੀਂਗਾ, ਕਿਉਂਕਿ ਹਰ ਇੱਕ ਦੇ ਵਿੱਚ ਨਾ ਈਗੋ ਹੁੰਦੀ ਹੈ, ਉਰੇ ਈਗੋ ਨਹੀਂ ਹੈਗੀ। ਸੰਗਤ ਦੇ ਵਿੱਚ ਨਾ ਤੁਸੀਂ ਸ਼ਾਮ ਨੂੰ ਆਓਗੇ ਸੰਗਤ ਦੇ ਵਿੱਚ, ਜਿਹੜੀ ਸੰਗਤ ਹੈ ਬੜੇ ਪਿਆਰ ਵਾਲੀ ਹੈ ਸਾਰੀ।
ਜੀ
ਗੁਰੂ ਘਰ ਦੇ ਵਿੱਚ ਤੁਸੀਂ ਮਾਣ ਦੇਖੋ, ਸਾਨੂੰ ਸਿੰਘ ਸਾਹਿਬ ਜੀ, ਗਿਆਨੀ ਜੀ ਤੋਂ ਬਿਨਾਂ ਕੋਈ ਬੋਲਦਾ ਨਹੀਂ, ਭਾਈ ਸਾਹਿਬ ਜੀ ਤੇ ਬੜਾ ਸਤਿਕਾਰ ਦਿੰਦੇ ਨੇ, ਤੇ ਪ੍ਰਬੰਧਕ ਵੀ ਬਹੁਤ ਵਧੀਆ ਨੇ ਉਰੇ।
ਬਿਲਕੁਲ।
ਜਿਹੜੀ ਗੱਲ ਹੈ ਹਰ ਇੱਕ ਚੀਜ਼ 'ਚ ਸਾਡਾ ਸਾਥ ਦਿੰਦੇ ਆ।
ਜਦੋਂ ਸਿੱਖੀ ਵੱਲ ਤੁਰੇ, ਕਈ ਵਾਰ ਰਿਸ਼ਤੇਦਾਰਾਂ ਨੇ ਵੀ ਰੋਕਿਆ ਹੋਣਾ, ਹੋਰ ਆਂਢ ਗੁਆਂਢ ਨੇ ਵੀ, ਯਾਰ ਤੂੰ ਕਿਹੜੇ ਪਾਸੇ ਤੁਰ ਪਿਆ ਤੂੰ, ਆਪਾਂ ਤਾਂ ਯਾਰ ਆਪਣਾ ਤਾਂ ਇਹ ਸੀ, ਆਪਾਂ ਤਾਂ ਇੱਥੇ ਚੱਲੇ।
ਨਹੀਂ, ਪਹਿਲਾਂ ਲੋਕ ਮੇਰਾ ਮਜ਼ਾਕ ਵੀ ਉਡਾਉਂਦੇ ਸੀ ਜਦੋਂ ਮੈਂ ਸਰਦਾਰ ਬਣ ਗਿਆ, ਆ ਬਾਬੇ ਬਣ ਗਏ, ਉਹ ਬਣ ਗਏ, ਹਨਾ, ਕਈ ਜਾਣਦੇ ਹਨਾ।
ਹਾਂ, ਟਿੱਪਣੀਆਂ ਕਰਦੇ ਸੀ। ਹੂੰ
ਉਹ ਰਿਸ਼ਤੇਦਾਰ, ਮੈਂ ਕਿਸੇ ਦਾ ਪਰਵਾਹ ਨਹੀਂ ਕਰਦੇ, ਉਹ ਰੱਬ ਦੀ ਪਰਵਾਹ ਹੁੰਦੀ ਹੈ ਤੇ ਲੋਕਾਂ ਦੀ ਪਰਵਾਹ ਕਰਕੇ ਕਰਨਾ ਵੀ ਕੀ ਆ ਆਪਾਂ ਨੇ।
ਹੂੰ
ਮੈਂ ਪਰਵਾਹ ਕਿਸੇ ਦੀ ਕਰੀ ਨਹੀਂ ਜ਼ਿੰਦਗੀ 'ਚ ਗੁਰੂ ਸਾਹਿਬ ਤੋਂ ਬਿਨਾਂ। ਉਦੋਂ ਮੈਂ ਜਦੋਂ ਲਾਈਨ ਫੜ ਲਈ ਨਾ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਹੂੰ
ਤੇ ਮੁੜ ਕੇ ਕੀ ਕੋਈ ਜੋ ਕਵੇ, ਕੋਈ ਬੁਰਾ ਕਹੇ, ਭਾਵੇਂ ਮੈਨੂੰ ਕੋਈ ਕਿਸੇ ਤੋਂ ਲੈਣਾ ਦੇਣਾ ਨਹੀਂ, ਕੋਈ ਮੇਰੇ ਬਾਰੇ ਕੁਝ ਵੀ ਕਹੀ ਜਾਵੇ।
ਹੂੰ। ਐਂ ਵੀ ਹੋਇਆ ਵੀ ਜਿਹੜੇ ਤੁਹਾਡੇ ਰਿਸ਼ਤੇਦਾਰ ਸੀ, ਸੱਜਣ ਮਿੱਤਰ ਜੀ, ਬੋਲਣੋਂ ਹਟ ਗਏ ਹੁਣ?
ਉਹ ਮਜ਼ਾਕ ਉਡਾਉਂਦੇ ਨੇ ਜੀ। ਨਹੀਂ ਬੋਲਣਾ ਨਹੀਂ, ਕੋਈ ਹਾਸੀ ਉਡਾਉਂਦੇ ਹੀ ਸੀਗੇ ਸਾਰੇ, ਜਿਵੇਂ ਹਨਾ ਜੀ ਇਕੱਲਾ ਹੀ ਮੈਂ ਸਰਦਾਰ ਚਮਕਦਾ ਜਿਵੇਂ ਹਨਾ ਕੋਈ ਵਿਆਹ ਸ਼ਾਦੀ, ਹਾਂ ਹਨਾ, ਤੇ ਮੈਂ ਰਹਿਣਾ ਹੀ ਚੋਲੇ ਬਾਣੇ 'ਚ, ਰਹਿਣਾ ਹੀ ਬਾਣੇ 'ਚ ਮੈਂ, ਤੇ ਮੈਂ ਪਾਉਣਾ ਵੀ ਨਹੀਂ, ਪੈਂਟ ਕਮੀਜ਼ ਵੀ ਨਹੀਂ ਪਾਉਣਾ ਛੇ ਛੇ ਰਹਿਣਾ।
ਜਦੋਂ ਹਾਂ ਵਿਆਹ ਸਮਾਗਮ ਹੋਣੇ ਸੀ ਘਰ ਦੇ ਵਿੱਚ ਕੋਈ ਪ੍ਰੋਬਲਮ? ਹਾਂ ਹਾਂ। ਚੋਲੇ ਬਾਣੇ 'ਚ ਹੀ ਰਹਿੰਦੇ ਸੀ।
ਹਾਂ, ਮੈਂ ਹੁਣ ਵੀ ਮੈਨੂੰ ਹੋ ਗਏ ਜੇ ਮੈਂ ਪਾਇਆ ਹੋਏ 2015 ਤੋਂ ਬਾਅਦ ਮੈਂ ਪੈਂਟ ਕਮੀਜ਼ ਪਾਇਆ ਹੀ ਨਹੀਂ ਕਦੀ।
ਹਾਂ, ਪਾਇਆ ਨਹੀਂ। ਹੂੰ
ਪੈਂਟ ਕਮੀਜ਼ ਦਾ ਬਾਣੇ 'ਚ ਹੀ ਰਹਿਣਾ ਮੈਂ, ਜਿੱਥੇ ਵੀ ਜਾਣਾ, ਡਿਊਟੀ ਤੋਂ ਬਗੈਰ ਵੀ ਜਾਣਾ ਨਾ, ਕਿਉਂਕਿ ਸਾਨੂੰ ਜਾਣਿਆ ਜਾਂਦਾ ਉਰੇ ਦੇ ਸਥਾਨ ਦੇ ਨਾਮ ਕਰਕੇ।
ਹੂੰ
ਬਾਣੇ ਦੀ ਵੀ ਮਹਾਨਤਾ ਹੈ ਨਾ ਜੀ, ਜਣਾ ਖਣੇ ਨੂੰ ਥੋੜਾ ਮਿਲਦਾ।
ਹੂੰ। ਜਦੋਂ ਸਿੰਘ ਸਜੇ, ਫਿਰ ਅਜਿਹਾ ਵੀ ਮਾਹੌਲ ਬਣਿਆ ਘਰ ਦੇ ਵਿੱਚ ਕਿ, ਕਿਉਂਕਿ ਜਦੋਂ ਰਿਸ਼ਤੇਦਾਰ ਹਰ ਵਾਰ ਉਹਨਾਂ ਨੇ ਟਿੱਪਣੀਆਂ ਕਰੀ ਜਾਣੀਆਂ, ਘਰਦਿਆਂ ਨੂੰ ਕਹਿਣਾ ਵੀ ਤੁਸੀਂ ਨੇ ਪੁੱਤ ਨੂੰ ਨਹੀਂ ਸਮਝਾਇਆ, ਕਦੇ ਅਜਿਹਾ ਮਾਹੌਲ ਵੀ ਬਣਿਆ ਵੀ ਘਰ ਦੇ ਵਿੱਚ ਕਈ ਵਾਰ ਚਿੰਤਾ ਵੀ ਹੋ ਜਾਂਦੀ ਸੀ, ਪਰਿਵਾਰ ਵੀ ਮਾਪੇ ਵੀ ਚਿੰਤਾ ਦੇ ਵਿੱਚ ਹੋ ਜਾਂਦੇ ਸੀ?
ਹੁਣ ਪਹਿਲਾਂ ਪਹਿਲਾਂ ਚਲੋ 5-10 ਦਿਨ ਹੁੰਦਾ ਸੀਗਾ ਮਾਤਾ ਪਿਤਾ ਨੂੰ ਕਿ ਹਾਂ ਯਾਰ ਬੱਚਾ ਸਾਡਾ ਇਹ ਕਿਹੜੇ ਲਾਈਨ 'ਚ ਚਲਾ ਗਿਆ, ਪਰ ਹੁਣ ਉਹ ਕਹਿੰਦੇ ਜਦ ਕੋਈ ਕੁਐਸਚਨ ਪੁੱਟ ਕਰਦਾ ਨਾ ਕਿ ਤੁਹਾਡਾ ਬੱਚਾ ਸਰਦਾਰ ਬਣ ਗਿਆ, ਤੇ ਉਹਨਾਂ ਨੇ ਪਤਾ ਕੀ ਜਵਾਬ ਦੇਣਾ, ਕਹਿੰਦੇ ਨਸ਼ਿਆਂ 'ਚ ਤਾਂ ਨਹੀਂ ਗਿਆ, ਮੈਨੂੰ ਇਹ ਮਾਣ ਹੈ।
ਹੂੰ ਹੂੰ। ਬਿਲਕੁਲ, ਬਹੁਤ ਬਹੁਤ ਵਧੀਆ ਗੱਲ।
ਉਹ ਅਗਲੇ ਕਹਿੰਦੇ ਨੇ ਹੋਰਾਂ ਦੇ ਬੱਚਿਆਂ ਨਾਲੋਂ ਤਾਂ ਸਾਡਾ ਬੰਦਾ ਬਹੁਤ ਚੰਗੀ ਰਾਹ ਪੈ ਗਿਆ।
ਹੂੰ
ਹੁਣ ਹਰ ਇੱਕ ਕੋਈ ਜੇ ਕੋਈ ਮੈਂ ਟੋਕ ਦੇਣਾ ਤੇ ਮੈਂ ਪਰਵਾਹ ਕੀਤੀ ਨਹੀਂ, ਸਾਰੀ ਜ਼ਿੰਦਗੀ ਨਹੀਂ ਕਰਨੀ।
ਹੂੰ
ਮੈਂ ਜੇ ਲੈ ਲਿਆ ਤੇ ਹੁਣ ਜੇ ਦੇਖਿਆ ਜਾਵੇ ਤੇ ਹੁਣ ਮੇਰਾ ਰਿਸ਼ਤਾ ਨਹੀਂ ਹੁੰਦਾ ਹਾਲੇ, ਹਨਾ, ਇਸੀ ਗੱਲ ਕਰਕੇ, ਬਾਣੇ ਕਰਕੇ।
ਇਹਦੇ ਵਿੱਚ ਵੀ ਆਉਂਦੀ ਦਿੱਕਤ?
ਹਾਂਜੀ, ਹੁੰਦਾ ਕਿ ਅਗਲਾ ਕਹਿੰਦਾ ਯਾਰ ਅੰਮ੍ਰਿਤਧਾਰੀ ਹੈ, ਸਿੱਖ ਹੈ ਮੁੰਡਾ, ਵਿਆਹ ਗਿਆ, ਹਨਾ ਜੀ।
ਹਾਂ ਹਾਂ, ਪਰਿਵਾਰ ਹਿੰਦੂ ਪਰਿਵਾਰ ਆ।
ਹਾਂ, ਹਿੰਦੂ ਪਰਿਵਾਰ ਹੈ।
ਹਾਂ,
ਤੇ ਮੈਂ ਕਹਿੰਦਾ ਕਿ ਜੇ ਮਹਾਰਾਜ ਨੂੰ ਭਾਇਆ ਤੇ ਹੋ ਜਾਣਾ, ਨਹੀਂ ਤਾਂ ਨਾ ਸਹੀ।
ਇਹ ਚੀਜ਼ ਕਰਕੇ ਰਿਸ਼ਤੇ ਹੀ ਮੁੜੇ ਨੇ।
ਹਾਂਜੀ ਹਾਂ, ਕਈ ਮੋੜਦੇ ਨੇ। ਅਗਲਾ ਜੇ ਹੁਣ ਸਾਡੇ ਆਪਾਂ ਕਹਿੰਦੇ ਆਪਣੀ ਬਰਾਦਰੀ 'ਚ ਕਰਨਾ ਹੈ ਨਾ, ਜਿਵੇਂ ਕਿ ਬਰਾਦਰੀ 'ਚ ਇਹ ਰਿਸ਼ਤਾ ਲੱਭਦਾ ਨਹੀਂ, ਜੇ ਲੱਭਦਾ ਤੇ ਅਗਲਾ ਪਰਿਵਾਰ ਦੇਖ ਕੇ ਸਾਈਡ ਤੇ ਹੋ ਜਾਂਦਾ, ਬੱਚੇ ਉਹ ਨਹੀਂ ਦੇਖਦਾ ਤੇ ਇੱਕ ਸਾਡੀ ਲਾਈਨ ਤੇ ਨਹੀਂ ਕਰਦਾ, ਇਹ ਤਾਂ ਗ੍ਰੰਥੀ ਹੈ, ਪਾਠੀ ਹੈ, ਤੇ ਇਹਨੂੰ ਕੀ ਰਿਸ਼ਤਾ ਕਰਨਾ।
ਹੂੰ ਹੂੰ ਸਮੱਸਿਆਵਾਂ ਵੀ ਆਉਂਦੀਆਂ ਨੇ ਗ੍ਰੰਥੀ ਸਿੰਘਾਂ ਨੂੰ, ਕਿਹੜੀਆਂ ਕਿਹੜੀਆਂ ਸਮੱਸਿਆ ਵੀ ਤੁਹਾਨੂੰ ਵੀ ਸਾਹਮਣਾ ਫੇਸ ਕਰਨੀਆਂ ਪਈਆਂ ਨੇ, ਇਹ ਵੀ ਥੋੜ੍ਹੀਆਂ ਉਜਾਗਰ ਕਰੋ, ਕਿਉਂਕਿ ਕਾਫੀ ਚੀਜ਼ਾਂ ਨੇ ਵੀ ਗ੍ਰੰਥੀ ਸਿੰਘਾਂ ਨੂੰ ਸਮੱਸਿਆਵਾਂ ਬਹੁਤ ਆਉਂਦੀਆਂ ਨੇ।
ਹਾਂ, ਨਹੀਂ ਦੇਖੋ, ਗ੍ਰੰਥੀ ਸਿੰਘਾਂ ਨੂੰ ਸਮੱਸਿਆ ਅਸੀਂ ਆਪ ਹੀ ਬਣਾਉਂਦੇ ਹਾਂ ਜੀ, ਮੇਨ ਗੱਲ ਹੈ।
ਹੂੰ ਹੂੰ
ਕਿਉਂਕਿ ਜਿੰਨਾ ਸਾਨੂੰ ਹੁਣ ਜੇ ਅਸੀਂ ਕਹੀਏ ਕਿ ਤਨਖਾਹ ਘੱਟ ਹੈ, ਤਨਖਾਹ ਤੋਂ ਵੱਧ ਸਾਨੂੰ ਮਾਣ ਮਿਲਦਾ ਉਰੇ।
ਹੂੰ
ਤਨਖਾਹਾਂ ਨਹੀਂ ਉਰੇ ਕੰਮ ਕਰਦੀਆਂ, ਜਿਹੜਾ ਮਾਣ ਮਿਲਦਾ ਨਾ, ਇੰਨਾ DC ਦਾ ਮਾਣ ਨਹੀਂ ਹੁੰਦਾ ਜਿੰਨਾ ਸਾਡਾ ਮਾਣ ਹੁੰਦਾ।
ਹੂੰ
ਸਾਡੇ ਮੈਨੂੰ ਮਹਾਂਪੁਰਖਾਂ ਦੇ ਯਾਦ ਹੈ ਬਚਨ ਜੀ, ਗਿਆਨੀ ਪ੍ਰਤਪਾਲ ਸਿੰਘ ਸੁਣਾਉਂਦੇ ਹੁੰਦੇ ਨੇ ਸਾਨੂੰ ਉਰੇ, ਕਹਿੰਦੇ ਕਿ ਜਿਹੜਾ ਗ੍ਰੰਥੀ ਸਿੰਘ ਹੈ ਨਾ, ਗਿਆਨੀ ਸ਼ੇਰ ਸਿੰਘ ਜੀ ਉਹਨਾਂ ਦੇ ਉਸਤਾਦ ਸੀ, ਤੇ ਉਹਨਾਂ ਦੇ ਬਚਨ ਨੇ, ਕਹਿੰਦੇ ਕਿ ਜਿਹੜਾ ਗ੍ਰੰਥੀ ਸਿੰਘ ਹੈ ਦੋ ਟਾਈਮ ਮਹਾਰਾਜ ਦਾ ਸੀਸ ਤੇ ਸਰੂਪ ਵਿਰਾਜਮਾਨ ਕਰਦਾ ਨਾ ਸਵੇਰੇ ਸ਼ਾਮ, ਉਹਦੇ ਸਾਰੇ ਹੀ ਪਾਪਾਂ ਦਾ ਨਾਸ ਹੋ ਜਾਂਦਾ।
ਹੂੰ
ਤੇ ਸਾਡੇ ਵੱਡੇ ਭਾਗ ਕਿੰਨੇ ਹੋਣਗੇ, ਤੁਸੀਂ ਇਹ ਲੈ ਲਓ।
ਬਿਲਕੁਲ।
ਸਾਨੂੰ ਮਹਾਰਾਜ, ਸਾਨੂੰ ਇਹ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਸਾਡੇ ਸੀਸ ਤੇ ਵਿਰਾਜਮਾਨ ਹੁੰਦੇ ਨੇ ਮਹਾਰਾਜ ਗ੍ਰੰਥੀ ਸਿੰਘ ਦੇ।
ਹੂੰ
ਔਰ ਇਸ ਤੋਂ ਬਾਅਦ ਕਿ ਹਾਂ, ਸਾਹਮਣਾ ਜਿਹੜਾ ਹੈਗਾ ਜੀ ਲੋਕਲ ਕਮੇਟੀਆਂ ਵਾਲੇ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਨੂੰ ਕਰਨਾ ਪੈਂਦਾ, ਸਾਨੂੰ ਨਹੀਂ।
ਹੂੰ
ਸਾਡਾ ਸਤਿਕਾਰ ਪੂਰਾ ਜੀ, ਸ਼੍ਰੋਮਣੀ ਕਮੇਟੀ ਵੀ ਸਤਿਕਾਰ ਦਿੰਦੀ ਹੈ ਸਾਨੂੰ, ਤੇ ਸਾਰੇ ਜਿਵੇਂ ਸਿੱਖ ਪੰਥ ਵੀ ਸਤਿਕਾਰ ਦਿੰਦਾ।
ਹੂੰ
ਇਹ ਨਹੀਂ ਕਹਿ ਸਕਦੇ ਕਿ ਹਾਂ ਮੇਰਾ ਸਤਿਕਾਰ ਨਹੀਂ ਹੈਗਾ ਜੀ, ਗ੍ਰੰਥੀਆਂ ਨੂੰ ਔਖਾ ਹੁੰਦਾ।
ਬਿਲਕੁਲ। ਹੂੰ
ਜੇ ਗੁਜ਼ਾਰਾ ਕਰਨਾ ਹੈ ਤਾਂ 100 ਦੇ ਵਿੱਚ ਵੀ ਹੋ ਜਾਂਦਾ ਜਾਂ ਲੱਖ ਦੇ ਵਿੱਚ ਵੀ ਨਹੀਂ ਹੋਣਾ ਜੇ।
ਹੂੰ ਜਦੋਂ ਸਿੰਘ ਸਜੇ, ਉਮਰ ਜਵਾਨ ਸੀ, ਹੁਣ ਵੀ ਜਵਾਨ ਹੋ, ਤੇ ਦੋਸਤਾਂ ਨੇ ਵੀ ਸਾਥ ਛੱਡਿਆ ਕਿਸੇ ਨੇ ਜਿਹੜੇ ਹਿੰਦੂ ਪਰਿਵਾਰ ਦੇ ਨਾਲ, ਕਿਉਂਕਿ ਤੁਸੀਂ ਜੁੜੇ ਹੋਏ ਸੀ, ਕਿਉਂਕਿ ਤੁਹਾਡਾ ਸਰਕਲ ਵੀ ਉਸ ਤਰ੍ਹਾਂ ਦੀ ਹੋ ਜਾਂਦਾ ਜਦੋਂ ਫਿਰ?
ਨਹੀਂ, ਮੈਂ ਸਕੂਲ ਵਾਲੇ ਜਿਹੜਾ ਹੈ ਨਾ ਜੀ ਫਰੈਂਡ ਸਰਕਲ ਸੀਗਾ, ਉਹ ਤਾਂ ਪਿੱਛੇ ਹੀ ਹੋ ਗਿਆ ਸੀ ਨਾ ਜੀ। ਉਹ ਤੋਂ ਬਾਅਦ ਮੈਂ ਉਹ ਆਪ ਹੀ ਲਿੰਕ ਤੋੜ ਦਿੱਤੇ ਸੀ, ਉਹਨਾਂ ਨੇ ਨਹੀਂ ਤੋੜੇ, ਮੈਂ ਹੀ ਤੋੜ ਦਿੱਤੇ ਸੀ।
ਹੂੰ ਹੂੰ
ਕਿਉਂਕਿ ਸੰਗਤ ਜਿਹੜੀ ਹੁੰਦੀ ਹੈ ਨਾ ਜੀ, ਉਹ ਵੀ ਪ੍ਰਭਾਵ ਪਾਉਂਦੀ ਹੈ ਤੁਹਾਡੇ ਤੇ।
ਹੂੰ ਬਿਲਕੁਲ।
ਮੇਨ ਗੱਲ ਹੈ ਸੰਗਤ ਦਾ। ਹੁਣ ਜੇ ਤੁਸੀਂ ਕਹੀਏ ਸੰਗਤ ਤੁਹਾਡੇ ਤੇ ਪ੍ਰਭਾਵ ਪਾ ਰਹੀ ਹੈ, ਕਿ ਜੇ ਹੁਣ ਤੁਸੀਂ ਕਿਸੇ ਸ਼ਰਾਬੀ ਜਾਂ ਨਸ਼ੇੜੀ ਦੀ ਸੰਗਤ ਕਰਦੇ ਹੋ ਰੋਜ਼, ਤੁਹਾਡੇ ਤੇ ਕੋਈ ਨਾ ਕੋਈ ਤਾਂ ਉਹਦਾ ਪ੍ਰਭਾਵ ਪਊਗਾ ਨਾ।
ਹੂੰ
ਜੇ ਤੁਸੀਂ ਚੰਗੇ ਬੰਦੇ ਦੀ ਸੰਗਤ ਕਰਦੇ ਹੋ ਤਾਂ ਤੁਹਾਡੇ ਤੇ ਆਪਣਾ ਪ੍ਰਭਾਵ ਉਹਦਾ ਚੰਗਾ ਪਊਗਾ।
ਹੂੰ ਅਜਿਹੀ ਕੋਈ ਗੱਲਬਾਤ ਤੁਹਾਡੇ ਮਨ ਦੇ ਵਿੱਚ ਹੋਵੇ ਜਾਂ ਤੁਹਾਨੂੰ ਯਾਦ ਹੋਵੇ, ਜਦੋਂ ਸਿੱਖੀ ਦੇ ਨਾਲ ਜੁੜਨ ਦਾ ਹੌਲੀ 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 ਦਿਮਾਗ ਦੇ ਵਿੱਚ ਗੱਲ ਚੱਲੀ, ਕੋਈ ਕਹਾਣੀ, ਕੋਈ ਚੀਜ਼ ਯਾਦ ਹੈ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਹੋਵੇ?
ਇਹ ਵੀ ਗੱਲ ਹੈ ਨਾ। ਨਹੀਂ, ਮੈਂ ਨਾ ਮੈਨੂੰ ਪ੍ਰਭਾਵ ਕੀਤਾ ਸੀਗਾ ਗੁਰਦੁਆਰਾ ਮੋਤੀ ਬਾਗ ਸਾਹਿਬ ਨਾਲ। ਮੈਂ ਸ਼ਾਮੀ ਜਾਂਦਾ ਹੁੰਦਾ ਸੀਗਾ ਜ਼ਿਆਦਾਤਰ, ਤੇ ਉੱਥੇ ਮੈਂ ਬੈਠਿਆ, ਮੇਰੇ ਨਾ ਜਿਵੇਂ ਮਨ ਦੇ ਵਿੱਚ ਆਵਾਜ਼ ਆਉਂਦੀ ਹੈ ਅੰਦਰੋਂ, ਤੇ ਕੀ ਇਹ ਆਵਾਜ਼ ਆਉਂਦੀ ਹੈ ਕਿ ਹਾਂ ਹਾਂ ਯਾਰ ਤੈਨੂੰ ਕੇਸ ਰੱਖ ਲੈਣੇ ਚਾਹੀਦੇ ਨੇ।
ਹੂੰ
ਤੇ ਮੈਂ ਕਿਹਾ ਯਾਰ ਕੇਸ ਰੱਖ ਲਾਂਗਾ, ਫਿਰ ਮੈਂ ਰੱਖ ਕੇ ਕਰਾਂਗਾ ਵੀ ਕੀ, ਬੈਠਾ ਬੈਠਾ ਸੋਚ ਰਿਹਾ। ਤੇ ਹਨਾ ਜੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕੇਸ, ਮੇਰੇ ਮਨ ਦੀ ਅੰਦਰ ਦੀ ਆਵਾਜ਼ ਸੀ ਤੇ ਕੇਸ ਰੱਖ ਲੈਣੇ ਚਾਹੀਦੇ ਨੇ, ਕਿਉਂਕਿ ਫਿਰ ਜਦੋਂ ਕੇਸ ਰੱਖ ਲਏ ਤੇ ਫਿਰ ਮੈਂ ਕਿਹਾ, ਫਿਰ ਮੈਨੂੰ ਅੰਦਰੋਂ ਆਵਾਜ਼ ਆਈ ਕਿ ਹਾਂ ਮੈਂ ਤੈਨੂੰ ਆਪ ਅੰਮ੍ਰਿਤ ਛਕਾਵਾਂਗਾ।
ਹੂੰ
ਤੇ ਉਹ ਗੱਲ ਹੋਈ ਮੇਰੇ ਨਾਲ 2 ਮਹੀਨਿਆਂ ਬਾਅਦ, ਮੈਂ ਕਿਸੇ ਤੋਂ ਪੁੱਛਿਆ ਵੀ ਨਹੀਂ, ਚੁੱਪ ਚਪੀਤੇ ਅੰਮ੍ਰਿਤ ਛਕ ਕੇ ਆ ਗਿਆ।
ਹੂੰ ਹੂੰ। ਜਦੋਂ ਤੁਹਾਡੇ ਮਨ 'ਚ ਉਹ ਗੱਲਬਾਤ ਚੱਲੀ ਗੁਰਦੁਆਰਾ ਸਾਹਿਬ ਜਦੋਂ ਮੋਤੀ ਸਾਹਿਬ ਦੇ ਵਿੱਚ ਬੈਠੇ ਤੁਸੀਂ, ਉਦੋਂ ਲੱਗਿਆ ਵੀ ਤੁਹਾਨੂੰ ਕੇਸ ਰੱਖ ਲੈਣੇ ਚਾਹੀਦੇ ਨੇ।
ਹਾਂ ਹਾਂ ਹਾਂਜੀ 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 ਹਾਂ ਹਾਂ ਅੰਮ੍ਰਿਤ ਜੀ ਹਾਂ।
2 ਮਹੀਨੇ ਬਾਅਦ ਤੁਸੀਂ ਨੇ ਫਿਰ ਅੰਮ੍ਰਿਤ ਛਕ ਲਿਆ, ਗੁਰੂ ਦਾ ਬਾਣਾ ਧਾਰ ਲਿਆ।
ਉਦੋਂ ਮੈਂ ਕੇਸ ਰੱਖ ਲਿੱਤੇ ਸੀਗੇ, ਕਟਾਏ ਨਹੀਂ ਸੀਗੇ।
ਹੂੰ।
2 ਮਹੀਨੇ ਪਹਿਲਾਂ ਨਾ ਮੈਂ ਮਨ 'ਚ ਧਾਰ ਲਿਆ ਸੀ ਕਿ ਅੱਜ ਤੋਂ ਬਾਅਦ ਮੈਂ ਕੇਸਾਂ ਤੇ
ਜਦੋਂ ਕੇਸ ਰੱਖੇ ਹੌਲੀ ਹੌਲੀ ਚਲੋ ਅੱਗੇ ਜਾ ਕੇ ਤੁਸੀਂ ਅੰਮ੍ਰਿਤ ਛਕਿਆ, ਘਰਦਿਆਂ ਨੂੰ ਲੱਗ ਗਿਆ ਸੀ ਪਤਾ ਵੀ ਇਹ ਸਿੱਖੀ ਵੱਲ ਨੂੰ ਤੁਰ ਪਿਆ ਹੁਣ?
ਨਹੀਂ, ਮੈਂ ਦਸਤਾਰ ਨਹੀਂ। ਨਹੀਂ, ਉਹਨਾਂ ਨੇ ਕਿਹਾ ਸੀ ਬਾਲ ਬੂਲ ਕਟਾ ਲੈ, ਦਾੜੀ ਵੀ ਵਧਣ ਲੱਗ ਗਈ ਸੀ ਹਨਾ ਜੀ ਥੋੜ੍ਹੀ ਥੋੜ੍ਹੀ, ਤੇ ਮੈਂ ਉਦੋਂ ਰੁਮਾਲ ਹੀ ਬੰਨ੍ਹਦਾ ਸੀ।
ਹਾਂ, ਵੀ ਉਹ ਕਈ ਵਾਰ ਕਹਿਣ ਲੱਗ ਪਰ ਹੁਲੀਆ ਠੀਕ ਕਰਾ ਲਾ, ਹਾਂ ਜਦੋਂ ਦਾੜੀ ਕਾਫੀ।
ਹਾਂ ਹਾਂ, ਉਹ ਯਾਰ ਤੂੰ ਤਾਂ ਸਾਇੰਟਿਸਟ ਵਾਂਗ ਬਹਿਣ, ਜਿਵੇਂ ਸਾਇੰਟਿਸਟ ਰਹਿੰਦੇ ਨੇ ਉਵੇਂ ਹਨਾ ਜੀ।
ਹਾਂ ਹਾਂ ਬਿਲਕੁਲ।
ਤੇ ਮੈਂ 2-3 ਮਹੀਨੇ ਨਾ ਬਾਲ ਕਟਾਏ ਨਹੀਂ, ਦਾੜੀ ਨਹੀਂ ਕਟਾਈ, ਜਿਵੇਂ ਹਲਕੀ ਹਲਕੀ ਵੱਧ ਰਹੀ ਸੀ।
ਹੂੰ
ਤੇ ਉਹ ਘਰਦੇ ਕਹਿੰਦੇ ਜਾ ਤੂੰ ਨਾਈ ਕੋਲ, ਮੈਂ ਕਿਹਾ ਨਹੀਂ, ਮੈਂ ਆਨੰਦ 'ਚ। ਤੇ ਉਹ ਕਹੀ ਜਾਣ ਪਿਆ, ਉਹਨਾਂ ਨੂੰ ਮੈਂ ਦੱਸਿਆ ਕਿਸੇ ਨੂੰ ਨਹੀਂ, ਮੈਂ ਰੁਮਾਲ ਹੀ ਬੰਨ੍ਹਦਾ ਸੀ ਸਿਰ ਤੇ। ਫਿਰ ਵੀ ਫਿਰ ਮੈਂ ਜਦੋਂ ਦਸਤਾਰ ਸਜਾਉਣੀ ਵੀ ਆਪ ਹੀ ਸਿੱਖੀ ਮੈਂ ਅਰਦਾਸ ਕਰਕੇ, ਮੈਂ ਕਿਸੇ ਤੋਂ ਸਿੱਖੀ ਵੀ ਨਹੀਂ ਅਰਦਾਸ।
ਹੂੰ ਹੂੰ। ਕਿੰਨੇ ਦਿਨ ਚ ਦਸਤਾਰ ਸਜਾਉਣੀ ਸਿੱਖ ਗਏ ਸੀ ਫਿਰ?
ਦੇਖੋ ਪਹਿਲਾਂ ਤਾਂ ਮੈਂ ਸਟਾਰਟਿੰਗ 'ਚ ਨਾ ਜੀ ਜਦੋਂ ਮੈਂ ਅੰਮ੍ਰਿਤ ਛਕਿਆ ਤੇ ਮੈਨੂੰ ਦਸਤਾਰ ਨਹੀਂ ਬੰਨ੍ਹਣੀ ਆਉਂਦੀ ਸੀ।
ਹੂੰ
ਮੈਂ ਪਟਕਾ ਜਿਹਾ ਨਾ ਜਿਵੇਂ ਪਿੱਛੇ ਨੂੰ ਪੋਨੀ ਕਰਕੇ ਹਨਾ ਬੰਨ੍ਹ ਕੇ ਤੇ ਫਿਰ ਮੈਂ ਚਲੇ ਜਾਣਾ, ਤੇ ਮੈਂ ਕਿਸੇ ਮੁੰਡੇ ਨੂੰ ਕਹਿਣਾ ਯਾਰ ਮੇਰੇ ਦਸਤਾਰ ਸਜਾ ਦੇ, ਉਹਨੇ ਸਜਾਉਣੀ।
ਹੂੰ।
ਤੇ ਇੱਕ ਦਿਨ ਉਹਨੇ ਨਾ ਹਫ਼ਤੇ ਕੇ 10 ਦਿਨ ਬਾਅਦ ਉਹਨੇ ਮੈਨੂੰ ਕਹਿਤਾ, ਕਹਿੰਦਾ ਜੇ ਦਸਤਾਰ ਹੀ ਨਹੀਂ ਸਜਾਉਣੀ ਆਉਂਦੀ ਸੀ ਅੰਮ੍ਰਿਤ ਕਿਉਂ ਛਕਿਆ?
ਅੱਛਾ, ਤਾਨਾ ਮਾਰਿਆ ਉਹਨੇ ਇੱਕ ਤਰ੍ਹਾਂ।
ਹਾਂ, ਜਿਵੇਂ ਵੀ ਪਹਿਲਾਂ ਉਹ ਸਿੱਖਿਆ ਕਰਦੇ ਨੇ।
ਹਾਂ
ਫਿਰ ਮੈਂ ਉਸ ਤੋਂ ਬਾਅਦ ਕਿਹਾ, ਮੈਂ ਕਿਹਾ ਜੈਸੀ ਮਰਜ਼ੀ ਬੰਨੇ, ਆਪ ਹੀ ਬੰਨਣੀ ਹੈ।
ਹਾਂ ਹਾਂ ਹਾਂ
ਤੇ ਮੈਂ ਅਰਦਾਸ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਸੀਂ ਆਪਣਾ ਤਾਜ ਦਿੱਤਾ ਸਿਰ ਤੇ, ਤੇ ਹੁਣ ਉਹ ਤਾਜ ਨਿਭਾ ਵੀ ਲਿਓ ਮੇਰੇ ਤੇ ਕਿਰਪਾ ਕਰਕੇ।
ਹਾਂ ਹੂੰ ਹੂੰ।
ਤੇ ਉਹ ਜਦੋਂ ਮੈਂ ਅਰਦਾਸ ਕੀਤੀ ਤੇ ਉਦੋਂ ਮੇਰੇ ਸਤਿਗੁਰ ਨੇ ਆਪ ਹੀ ਕਿਰਪਾ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਸਿੱਖ ਗਿਆ, ਕਦੋਂ ਮੈਂ ਬੰਨਣ ਲੱਗ ਗਿਆ।
ਹੁਣ ਤਾਂ ਬਹੁਤ ਸੋਹਣੀ ਦਸਤਾਰ ਤੁਸੀਂ ਸਜਾ ਲੈਂਦੇ ਹੋ। ਕੁਝ ਕੁ ਦਿਨਾਂ ਜਾਣੀ ਸਮੇਂ ਜਿਉਂ ਜਿਉਂ ਬੀਤਦਾ ਗਿਆ, ਬੰਨ੍ਹਦੇ ਗਏ, ਪ੍ਰੈਕਟਿਸ ਵਧੀ ਗਈ ਤੇ
ਹਾਂ ਹਾਂਜੀ ਹਾਂਜੀ, ਇਹ ਦੇਖੋ ਜੀ ਮਹਾਰਾਜ ਨਾ, ਜੇ ਅਸੀਂ ਕਹੀਏ ਅਰਦਾਸ ਦੀ ਮਹਾਨਤਾ ਬੜੀ ਹੈ। ਜੇ ਮੈਂ ਕਹਾਂ ਕਿ ਅਰਦਾਸ ਕਰਨੀ ਚਾਹੀਦੀ ਹੈ, ਅਰਦਾਸ ਨਾਲ ਬਹੁਤ ਕਿਰਪਾ ਹੋ ਜਾਂਦੀ ਹੈ ਤੁਹਾਡੇ ਤੇ।
ਹੂੰ ਹੂੰ
ਜਦ ਤੱਕ ਤੁਸੀਂ ਅਰਦਾਸ ਨਹੀਂ ਕਰਦੇ ਨਾ ਜੀ, ਉਦੋਂ ਤੱਕ ਤੁਹਾਡੇ ਤੇ ਕਿਰਪਾ ਵੀ ਨਹੀਂ ਹੁੰਦੀ ਜੀ।
ਹੂੰ। ਜਿਸ ਤਰ੍ਹਾਂ ਹਿੰਦੂ ਪਰਿਵਾਰ ਦੇ ਵਿੱਚ ਜਨਮੇ, ਪਹਿਲਾਂ ਸਟਾਰਟਿੰਗ ਦੌਰ ਦੇ ਵਿੱਚ ਪਾਠ ਪੂਜਾ ਵੀ ਕਰਦੇ ਰਹੇ, ਮੰਦਰਾਂ 'ਚ ਵੀ ਜਾਂਦੇ ਰਹੇ, ਤੇ ਆਨੰਦ ਸਭ ਤੋਂ ਵੱਧ ਕਿੱਧਰ ਪ੍ਰਾਪਤ ਹੋਇਆ ਹੁਣ ਤੱਕ ਦੇ ਤਜਰਬੇ ਦੇ ਵਿੱਚੋਂ ਕੀ ਲੱਗਿਆ?
ਨਹੀਂ ਜੀ, ਉਹ ਤਾਂ ਜਿਵੇਂ ਵਹਿਮਾਂ ਭਰਮਾਂ 'ਚ ਜ਼ਿਆਦਾ ਸੀ, ਹੁਣ ਮਹਾਰਾਜ ਦੀ ਕਿਰਪਾ ਨਾਲ ਆਨੰਦ 'ਚ ਹੈ ਜੀ।
ਹੂੰ
ਹੁਣ ਤਾਂ ਸਤਿਗੁਰ ਦੀ ਕਿਰਪਾ ਹੈ ਨਾ ਜੀ।
ਹੂੰ
ਹੁਣ ਦੇਖੋ ਜੀ, ਕੋਈ ਵਹਿਮ ਭਰਮ ਨਹੀਂ, ਕੋਈ ਦਿਨ ਤਿਉਹਾਰ ਦਾ ਵਹਿਮ ਨਹੀਂ, ਹੈ ਨਾ ਜੀ।
ਹੂੰ ਹੂੰ ਹੂੰ।
ਕੋਈ ਕਹਿੰਦਾ ਵੀਰਵਾਰ ਨਹੀਂ ਜੀ, ਸ਼ੁੱਕਰਵਾਰ ਹੈ ਜੀ, ਸ਼ਨੀਵਾਰ, ਹੈ ਨਾ, ਉਹ ਵਹਿਮ ਖਤਮ ਹੋ ਗਏ।
ਉਧਰਲੇ ਪਾਸੇ ਹੁੰਦੇ ਸੀ ਵਹਿਮ ਭਰਮ।
ਹਾਂ ਹਾਂ, ਉਹ ਤਾਂ ਹੁੰਦੇ ਹੀ ਨੇ ਜੀ, ਵੀਰਵਾਰ ਦਾ ਵਹਿਮ ਹੈ ਜੀ, ਹੈ ਨਾ ਜੀ, ਮੰਗਲਵਾਰ ਦਾ ਵਹਿਮ ਹੈ ਜੀ, ਤੇ ਹੁਣ ਇਹ ਵਹਿਮ ਕੋਈ ਖਤਮ ਹੀ ਹੋ ਗਏ ਸਾਰੇ, ਹਨਾ ਜੀ।
ਹੂੰ ਹੂੰ ਹੁਣ ਬਿਲਕੁਲ ਹੀ ਖਤਮ ਹੋ ਗਏ,
ਹੁਣ ਮਹਾਰਾਜ ਸਾਰੇ ਦਿਨ ਰੱਬ ਦੇ ਬਣਾਏ ਹੋਏ ਨੇ।
ਘਰ ਚੋਂ ਹੀ ਖਤਮ ਹੋ ਗਏ, ਮਾਂ ਬਾਪ ਵੀ ਜਮੀ।
ਹਾਂ, ਨਹੀਂ ਉਹ ਵੀ ਹੁਣ ਮੇਰੇ ਵਾਂਗ ਹੀ ਨੇ, ਜਿਵੇਂ ਉਹਨਾਂ ਨੂੰ ਕਹਿਤਾ ਜਿਵੇਂ, ਹਨਾ ਜੀ, ਉਹ ਬੜੇ ਪਿਆਰ ਵੀ ਕਰਦੇ ਨੇ, ਸਤਿਕਾਰ ਵੀ ਦਿੰਦੇ ਨੇ ਮੈਨੂੰ, ਕਿ ਮੇਰੇ ਅਹੁਦੇ ਕਰਕੇ ਨਾ ਜਿੱਥੇ ਉਹ ਲੰਘਦੇ ਆ ਨਾ ਜੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਸ ਦਾ ਅਹੁਦੇ ਦਾ ਸਤਿਕਾਰ ਹੈ।
ਹੂੰ ਹੂੰ
ਉਹਨਾਂ ਨੇ ਮੇਰਾ ਸਤਿਕਾਰ ਵੀ ਰੱਖਣਾ ਪੂਰਾ।
ਬਚਪਨ 'ਚ ਤਾਂ ਫਿਰ ਮੰਦਰਾਂ 'ਚ ਪਾਠ ਪੂਜਾ ਵਗੈਰਾ ਸਭ ਕੁਝ ਕਰਦੇ ਹੋਵੋਗੇ ਤੁਸੀਂ?
ਹਾਂ, ਮੰਦਰਾਂ 'ਚ ਮੱਥੇ ਵੀ ਟੇਕੇ ਨੇ ਜੀ। ਹੁਣ ਦੇਖੋ ਗੁਰੂ ਅਮਰਦਾਸ ਪਾਤਸ਼ਾਹ ਜੀ ਪਹਿਲਾਂ ਜਵਾਲਾ ਜੀ ਜਾਂਦੇ ਹੀ ਰਹੇ ਸੀ, ਉਹਨਾਂ ਦੇ ਜੀਵਨ ਕਾਲ ਜੇ ਪੜ੍ਹੀਏ ਸੀ, ਤੇ ਜਦੋਂ ਪਤਾ ਲੱਗਦਾ ਨਾ ਜੀ ਉਦੋਂ ਹੀ ਕਿਰਪਾ ਹੁੰਦੀ ਹੈ।
ਹਾਂ।
ਜੇ ਮੈਂ ਕਹਾਂ ਕਿ ਮੈਨੂੰ ਹਨਾ ਮੈਂ ਬਚਪਨ ਤੋਂ ਹੀ ਨਹੀਂ ਉਹ ਹੋਇਆ, ਤੇ ਹਾਂ ਥੋੜ੍ਹੀ ਜਿਹੀ ਤਕਲੀਫਾਂ ਆਉਂਦੀਆਂ ਨੇ ਇਸ ਲਾਈਨ ਦੇ ਵਿੱਚ ਆਉਣ ਦੇ ਵਿੱਚ, ਕਿਉਂਕਿ ਪੂਰਾ ਪਰਿਵਰਤਨ ਕਰਨਾ, ਆਪਣਾ ਜੀਵਨ ਹੀ ਪਰਿਵਰਤਨ ਕਰਨਾ ਜੀ।
ਹੂੰ ਹੂੰ ਬਿਲਕੁਲ।
ਹੋਰ ਕਿਰਪਾ ਜਦੋਂ ਹੋ ਜਾਂਦੀ ਹੈ ਨਾ ਜੀ, ਫਿਰ ਤੁਹਾਡੇ ਮਹਾਰਾਜ ਆਪ ਹੀ ਤਾਜ ਦੇ ਦਿੰਦਾ ਜਿੱਥੇ।
ਹੂੰ ਹੁਣ ਪੜ੍ਹਾਈ ਫਿਰ ਕਿੱਥੋਂ ਕੀਤੀ, ਕਿੱਥੋਂ ਚੱਲਿਆ ਪੜ੍ਹਾਈ ਦਾ ਸਫ਼ਰ?
ਦੇਖੋ ਜੀ, ਮੈਂ ਨਾਲ ਨਾਲ ਨਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਸੰਥਿਆ ਲਿੱਤੀ, ਹਨਾ ਜੀ, ਤੇ ਨਿਤਨੇਮ ਦੀ, ਤੇ ਨਾਲ ਮੈਂ ਸਟੱਡੀ ਵੀ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਤੋਂ।
ਹੂੰ ਪੰਜਾਬੀ ਯੂਨੀਵਰਸਿਟੀ।
ਹਾਂ, ਮੈਂ BA ਕੀਤੀ ਹੈ, ਤੇ ਉਸ ਤੋਂ ਬਾਅਦ ਹੁਣ ਮੈਂ ਸੋਚ ਰਿਹਾ ਅੱਗੇ ਵੀ ਪੜ੍ਹੀਏ, ਜੇ ਮਹਾਰਾਜ ਕਿਰਪਾ ਕਰਨਗੇ ਪੜ੍ਹ ਲਾਂਗੇ ਜੀ।
ਹੂੰ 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 ਵਿਆਹ ਬਾਰੇ ਕੀ ਸੋਚਿਆ ਫਿਰ?
ਵਿਆਹ ਬਾਰੇ ਜੀ ਜੇ ਸਤਿਗੁਰ ਨੂੰ ਚਾਹਿਆ ਤੇ ਹੋ ਜਾਣਾ।
ਹੂੰ
ਮੈਨੂੰ ਇੱਕੋ ਇੱਛਾ ਹੈ ਕਿ ਗੁਰਸਿੱਖ ਜੀਵਨ ਵਾਲੀ, ਮੈਂ ਅਰਦਾਸ ਹੀ ਇਹੀ ਕਰਦਾ ਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਵੀ ਤਾਬਿਆ, ਮਹਾਰਾਜ ਜੇ ਕਰਨਾ ਤਾਂ ਗੁਰਸਿੱਖ ਜੀਵਨ ਵਾਲੀ ਨਾਲ ਕਰਨਾ।
ਹੂੰ ਘਰਦਿਆਂ ਨੇ ਨਹੀਂ ਕਿਹਾ ਵੀ ਆਪਾਂ ਵੀ ਆਪਣੇ ਉਹਦੇ ਚੋਂ ਲੈਣੀ ਆ ਪਰਿਵਾਰ?
ਨਹੀਂ, ਮੈਂ ਘਰ ਦੇ ਕਹਿ ਦਿੰਦੇ ਹੁੰਦੇ ਨੇ ਕਈ ਵਾਰ ਕਿ ਹਾਂ ਯਾਰ ਅੰਮ੍ਰਿਤ ਬਾਅਦ ਚੋਂ ਛਕਾ ਲਾਂਗੇ, ਪਹਿਲਾਂ ਤੂੰ ਵਿਆਹ ਕਰਾ ਲੈ।
ਹੈ।
ਮੈਂ ਕਿਹਾ ਨਹੀਂ ਜੀ। ਤੇ ਮੈਂ ਇੱਕੋ ਗੱਲ ਰੱਖਦਾ ਹੁੰਦਾ ਕਿ ਦੇਖੋ ਮੇਰੀ ਰਾਤ ਨੂੰ 1 ਵਜੇ ਵੀ ਡਿਊਟੀ ਆਣੀ ਹੈ, ਮੇਰਾ ਸਾਥੀ ਹੋਊਗਾ ਜਿਹੜਾ ਉਹ ਮੇਰੇ ਨਾਲ ਜਾਗੇ ਵੀ ਨਾ, ਕਿ ਮੇਰੀ ਹੁਣ ਮੈਂ ਚਾਹ ਬਣਾਉਣ ਨੂੰ ਕਹਾਂ, ਉਹ ਅਗਲਾ ਕਹੇ ਕਿ ਨਹੀਂ ਯਾਰ ਤੂੰ ਤਾਂ ਦੁਖੀ, ਹਾਂ ਹਾਂ ਤੇਰਾ ਤਾਂ ਰੋਜ਼ ਦਾ ਕੰਮ ਹੈ, ਤੇ ਉਹਨੂੰ ਵੀ ਮੇਰੇ ਨਾਲ ਬੈਲੈਂਸਡ ਹੋਣਾ ਚਾਹੀਦਾ ਨਾ ਜੀ।
ਹੂੰ ਹੂੰ ਹਾਂ ਬਿਲਕੁਲ। ਹਾਂ, ਮੈਂ ਤਾਂ ਵੀ ਰੋਜ਼ ਦੇ ਕੰਮ ਹੋ ਗਿਆ। ਬਿਲਕੁਲ
ਸਾਥੀ ਤਾਂ ਉਹ ਹੈ ਜਿਹੜਾ ਕਿ ਆਪਣੇ ਨਾਲ ਸਾਥ ਦੇਵੇ।
ਬਿਲਕੁਲ ਤੁਹਾਡੀ ਗੱਲ।
ਤੇ ਮੈਂ ਇਸ ਕਰਕੇ ਕਹਿੰਦਾ ਕਿ ਸਤਿਗੁਰ ਕਿਰਪਾ ਕਰਨ, ਜੇ ਮੈਂ ਹਾਲੇ ਵੀ ਇੱਕੋ ਇੱਛਾ ਮੇਰੀ, ਹੋਰ ਕੋਈ ਇੱਛਾ ਨਹੀਂ, ਜੇ ਸਤਿਗੁਰ ਨੂੰ ਭਾਇਆ ਤੇ ਹੋ ਜਾਣਾ, ਜੇ ਨਹੀਂ ਹੋਇਆ ਤਾਂ ਨਾ ਸਹੀ। ਮੈਂ ਵੀ ਇਹ ਮੰਨਦੇ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਸਿੱਖੀ ਤੋਂ ਭੱਜ ਰਹੇ ਨੇ, ਸਿੱਖੀ ਤੋਂ ਦੂਰ ਹੋ ਰਹੇ ਨੇ, ਹੋਰ ਧਰਮਾਂ ਵੱਲ ਜਾ ਰਹੇ ਨੇ?
ਦੇਖੋ ਜੀ,
ਮੈਂ ਇਹ ਨਹੀਂ ਕਹਿੰਦਾ ਧਰਮ ਸਾਰੇ ਸਤਿਕਾਰਯੋਗ ਨੇ, ਪਰ ਜਦੋਂ ਆਪਾਂ ਕਿਸੇ ਇੱਕ ਧਰਮ ਤੋਂ ਛੱਡ ਕੇ ਦੂਜੇ ਧਰਮ 'ਚ ਜਾਂਦੇ ਆ ਜਾਂ ਫਿਰ ਉਹ ਕਿਵੇਂ, ਉਹਨਾਂ ਲਈ ਕੀ ਸੁਨੇਹਾ ਤੁਹਾਡਾ?
ਹਾਂ ਦੇਖੋ, ਮਾਇਆ ਪਿੱਛੇ ਨਾ ਜੀ, ਪੈਸੇ ਪਿੱਛੇ ਅਸੀਂ ਆਪਣਾ ਧਰਮ ਨਾ ਪਰਿਵਰਤਨ ਕਰੀਏ।
ਹੂੰ ਹੂੰ
ਹਾਂ, ਤੁਹਾਨੂੰ ਕੁਝ ਉਹਨਾਂ ਵਿੱਚ ਚੰਗਾ ਲੱਗਦਾ ਤਾਂ ਫਿਰ ਜਾਓ।
ਹੂੰ
ਮੈਂ ਇਹ ਬੇਨਤੀ ਵਾਰ-ਵਾਰ ਕਰਦਾ ਕਿ ਜੇ ਤੁਹਾਨੂੰ ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲ ਰਿਹਾ ਜੇ, ਹਨਾ ਜੀ।
ਹੂੰ
ਮੈਨੂੰ ਕਿਸੇ ਮਹਾਂਪੁਰਖ ਨੇ ਕਿਹਾ ਸੀ ਤੁਹਾਡੇ ਨਾਲੋਂ ਢੇਹੇ ਚੰਗੇ ਨੇ ਜਿਹੜਾ ਕੂੜਾ ਚੱਕਣ ਵਾਲੇ ਨੇ।
ਹੂੰ ਹੂੰ
ਕਹਿੰਦੇ ਉਹ ਕਿਸੇ ਤੋਂ ਕੋਈ ਗੁਣ ਮਿਲਦਾ ਨਾ ਲੈ ਕੇ ਚੱਲਦੇ, ਜਿਵੇਂ ਕੂੜੇ ਦੇ ਵਿੱਚੋਂ ਜਿਹੜਾ ਲਿਫਾਫਾ ਕੰਮ ਦਾ ਉਹਨਾਂ ਨੇ ਵੇਚਣਾ, ਉਹ ਚੱਕ ਕੇ ਚੱਲਦੇ ਬਣਦੇ ਨੇ।
ਹੂੰ ਹੂੰ ਹੂੰ
ਉੱਥੇ ਵਿਚਰ ਹੋਣਾ ਤੇ ਜਿਸ ਤੋਂ ਕਿਸੇ ਤੋਂ ਗੁਣ ਮਿਲਦਾ ਉਹ ਤੋਂ ਗੁਣ ਲੈ ਲਓ ਧਰਮ ਤੋਂ, ਪਰ ਵਿੱਚ ਨਾ ਪਾਓ।
ਹੂੰ
ਮੇਰੀ ਇੱਛਾ ਇਹ ਹੈ ਕਿ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਦੇਖੋ, ਅੱਜ ਦੇ ਬੱਚੇ ਸਾਰੇ ਬਾਹਰ ਨੂੰ ਜਾ ਰਹੇ ਨੇ, ਕਈ ਨਸ਼ਿਆਂ 'ਚ ਪਏ ਨੇ, ਠੀਕ ਹੈ ਜੀ, ਕਈ ਹਨਾ ਜੀ ਬੱਚਿਆਂ ਨੂੰ ਆਪਾਂ ਕੇਸ ਕਟਾਉਂਦੇ ਵੀ ਦੇਖਿਆ। ਤੇ ਮੈਂ ਇਹ ਬੇਨਤੀ ਕਰਦਾ ਕਿ ਦੇਖੋ, ਅੱਜ ਆਪਣੇ IPS PCS ਅਫਸਰ ਸਰਦਾਰ ਹੈ ਨਹੀਂ ਕੋਈ ਵੀ। ਤੇ ਮੇਨ ਬੇਨਤੀ ਹੈ ਕਿ ਬੱਚੇ ਦੇਖੋ, ਇੱਕ ਵਾਰ ਤੁਸੀਂ ਮਹਾਰਾਜ ਕਿਰਪਾ ਕਰਨ, ਪੇਪਰ ਦੀ ਤਿਆਰੀ ਕਰਕੇ ਦੇਖ ਲਓ, ਜੇ ਸਤਿਗੁਰ ਨੇ ਕਿਰਪਾ ਕੀਤੀ ਤੇ ਤੁਸੀਂ ਜੇ ਅਫਸਰ ਬਣ ਗਏ ਤੇ ਤੁਹਾਡੀ ਸਾਰੀ ਜ਼ਿੰਦਗੀ ਦੀ ਉਹ ਹੈ ਨਾ ਜੀ। ਬਾਹਰ ਜਾਣ ਨਾਲ ਚੰਗਾ ਹੈ, ਉੱਥੇ ਵੀ ਤੁਸੀਂ ਲੇਬਰ ਕਰੋਗੇ, ਉਰੇ ਅਫਸਰ ਬਣ ਕੇ। ਹੁਣ ਸਾਡਾ ਮਾਣ ਹੈ ਗ੍ਰੰਥੀ ਸਿੰਘ, ਅਸੀਂ ਸਾਨੂੰ ਮਾਣ ਮਿਲਿਆ, ਤੇ ਉੱਥੇ ਜਾ ਕੇ ਕੀ ਮਿਲਣਾ ਸਾਨੂੰ? ਗੁਰੂ ਸਾਹਿਬ ਨੇ ਉਹ ਉਰੇ IPS PCS ਅਫਸਰ ਨੇ। ਹੁਣ ਤੁਸੀਂ, ਮੈਂ ਚਲੋ ਗੱਲ ਨਹੀਂ ਕਰਨਾ ਚਾਹੁੰਦਾ ਇਹ ਕਿ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ DC SSP ਜ਼ਿਆਦਾਤਰ UP Bihar ਦੇ ਨੇ, ਹਨਾ ਜੀ।
ਬਿਹਾਰ ਦੇ ਨੇ, ਬਿਲਕੁਲ।
ਤੇ ਉਹ ਆਪਾਂ ਪੰਜਾਬੀ ਖਤਮ ਹੋ ਗਏ। ਹੁਣ ਜੇ ਜਿਹੜੇ ਸਰਦਾਰ ਸੀਗੇ ਵੀ ਉਹ ਰਿਟਾਇਰ ਹੋਈ ਜਾਂਦੇ ਨੇ, ਨਵਾਂ ਕੋਈ IPS ਅਫਸਰ, PCS, IAS ਅਫਸਰ ਕੋਈ ਨਹੀਂ ਮਿਲਦਾ ਆਪਾਂ ਨੂੰ ਛੇਤੀ ਛੇਤੀ, ਕਿਉਂਕਿ ਬੱਚੇ ਆਪਣੇ ਪਲੱਸ 2 ਤੋਂ ਬਾਅਦ ਸਾਰੇ ਬਾਹਰ ਜਾਈ ਜਾਂਦੇ ਨੇ।
ਬਿਲਕੁਲ ਬਿਲਕੁਲ, ਹਾਂ।
ਤੇ ਅਸੀਂ ਉਹਨਾਂ ਨੂੰ ਮੈਂ ਇੱਕੋ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਨਾਮ ਅੰਮ੍ਰਿਤ ਛਕੋ, ਸਿੱਖ ਪਰਿਵਾਰ 'ਚ ਜਨਮੇ ਹੋ ਤਾਂ ਤੁਸੀਂ ਪੇਪਰ ਦੀ ਤਿਆਰੀ ਕਰੋ, ਤੇ ਸਤਿਗੁਰ ਨੇ ਕਿਰਪਾ ਕੀਤੀ ਤੇ ਤੁਸੀਂ ਇਹ ਕਲੀਅਰ ਕਰ ਗਏ ਤਾਂ ਫਿਰ ਬਹੁਤ ਵੱਡੀ ਗੱਲ ਹੋ ਜਾਣੀ ਹੈ।
ਸਿੱਖੀ ਨਾਲ ਕਿਵੇਂ ਜੋੜਿਆ ਜਾ ਸਕੇ? ਜਿਹੜੇ ਸਿੱਖੀ ਤੋਂ ਦੂਰ ਭੱਜ ਰਹੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਿੱਖੀ ਨਾਲ ਜੋੜਿਆ ਜਾਵੇ ਉਹਨਾਂ ਨੂੰ, ਸਿੱਖੀ ਦਾ ਜਿਹੜਾ ਸਾਰਾ ਉਹ ਅਡਾਪਟ ਕਰਨ ਚੀਜ਼ ਹੈ?
ਅਸੀਂ ਨਾ ਬੱਚਿਆਂ ਨੂੰ ਨਾ ਜੀ ਪਹਿਲੇ ਦਿਨ ਤੋਂ ਹੀ ਇੱਕੋ ਗੱਲ ਭਰ ਦਿੰਦੇ ਆ ਦਿਮਾਗ ਦੇ ਵਿੱਚ, ਜਦੋਂ 10ਵੀਂ ਕਰਦਾ, 9ਵੀਂ ਕਰਦਾ ਨਾ, ਤੈਨੂੰ ਤਾਂ ਬਾਹਰ ਭੇਜਣਾ। ਮਾਂ ਪਿਓ ਦੀ, ਮਾਂ ਪਿਓ ਹੀ ਮੇਨ ਗੁੜਤੀ ਹੁੰਦੇ ਨੇ ਬੱਚਿਆਂ ਨੂੰ ਜੋੜਨ ਵਾਲੇ। ਤੇ ਮਾਂ ਪਿਓ ਚਾਹਣ ਨਾ ਜੀ ਬੱਚੇ ਨੂੰ ਗੁਰੂ ਘਰ ਹੱਥੀਂ ਸੇਵਾ ਕਰਨੀ ਸਿਖਾਉਣ।
ਸਭ ਤੋਂ ਪਹਿਲਾਂ ਹੈ।
ਪਹਿਲਾਂ ਬੱਚਾ ਜਦੋਂ ਛੋਟਾ ਵੀ ਹੁੰਦਾ ਨਾ ਜੀ, ਜਦੋਂ 2-3 ਸਾਲ ਦਾ, ਉਹਨੂੰ ਗੁਰੂ ਹਨਾ ਉਹਨੂੰ ਸੇਵਾ ਕਰਨੀ ਸਿਖਾਓ, ਆ ਕੇ ਜੋੜੇ ਕਿਵੇਂ ਝਾੜਨੇ ਨੇ, ਹਨਾ ਜੀ, ਉਹ ਆਊਗਾ ਭਾਂਡੇ ਕਿਵੇਂ ਮਾਂਜਣੇ ਨੇ, ਹਨਾ ਜੀ, ਚਾਦਰਾਂ ਕਿਵੇਂ ਛੰਡਣੀਆਂ ਨੇ, ਇਹ ਸਿਖਾਓ। ਤੇ ਉਦੋਂ ਬਾਅਦ ਸਿੱਖਣ ਉਹ ਨਾ ਫਿਰ ਆਪਣੇ ਆਪ ਹੀ ਉਹਦਾ ਲਗਾਵ ਬਣੀ ਜਾਊਗਾ। ਜਦੋਂ ਉਹ ਇੱਕ ਵਾਰ ਜੋੜਤਾ ਨਾ ਤੁਸੀਂ ਬੱਚੇ ਨੂੰ, ਤੇ ਉਹ ਜੁੜ ਜੇਗਾ ਪਰਿਵਾਰ, ਉਹਨੂੰ ਵਾਰ-ਵਾਰ ਜੋੜਨਾ ਨਹੀਂ ਪੈਣਾ। ਕਿਵੇਂ ਕਹਿ ਦਿੰਦੇ ਆਪਾਂ ਗੁੜਤੀ ਦੇਤੀ ਬੱਚੇ ਨੂੰ, ਜਿਹੜੀ ਗੁੜਤੀ ਦੇਤੀ ਦਿਮਾਗ ਦੇ ਵਿੱਚ ਭਰ ਦਾਂਗੇ। ਜਿਵੇਂ ਛੋਟੇ ਹੁੰਦੇ, ਹੁਣ ਜਿੰਨੀ ਬੱਚਾ ਛੋਟੇ ਹੁੰਦੇ ਬਾਣੀ ਕੰਠ ਕਰ ਸਕਦਾ, ਉਹਦਾ ਬ੍ਰੇਨ ਸ਼ਾਰਪ ਹੁੰਦਾ, ਤੇ ਉਹਨੇ ਵੱਡਾ ਹੋ ਕੇ ਨਹੀਂ ਕਰ ਸਕਦੇ, ਅਸੀਂ ਨਹੀਂ ਇੰਨੀ ਛੇਤੀ ਕਰ ਸਕਦੇ ਸ਼ਬਦ।
ਬਿਲਕੁਲ। ਤੁਸੀਂ ਮੰਨਦੇ ਹੋ ਵੀ ਜਿਹੜੇ ਮਾਪਿਆਂ ਨੇ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਉਣ 'ਚ ਕਿਤੇ ਨਾ ਕਿਤੇ ਸਫਲ ਰਹਿ ਰਹੇ ਨੇ?
ਹਾਂ, ਜੇ ਜਿਹੜੇ ਮਾਪੇ ਗੁਰਸਿੱਖ ਨੇ ਨਾ ਜੀ, ਉਹ ਬੱਚਿਆਂ ਨੂੰ ਸਿਖਾ ਵੀ ਰਹੇ ਨੇ ਤੇ ਉਹਨਾਂ ਦੇ ਬੱਚੇ ਵੀ ਗੁਰਸਿੱਖ ਨੇ ਅੱਗੇ।
ਮੈਂ ਕਈ ਪਰਿਵਾਰ ਦੇਖੇ ਨੇ ਜੀ, ਉਹਨਾਂ ਦੇ ਬੱਚਿਆਂ ਦੇ ਕੇਸਾਂ ਨੂੰ ਕੋਈ, ਹੁਣ ਮੈਂ ਇੱਕ ਸਿੰਘ ਸੀਗਾ, ਬੜੇ ਵਧੀਆ ਮਾਇਆ ਧਾਰੀ ਬੰਦੇ ਨੇ, ਤੇ ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ, ਤੇ ਉਹਨਾਂ ਦਾ ਬੱਚਾ ਦਾ ਉਹਨੇ ਦਾੜੀ ਰੱਖੀ ਹੋਈ ਆ, ਕੱਲਾ ਕੱਲਾ ਬੇਟਾ, ਤੇ ਉਹ ਕਹਿੰਦੇ ਕਿ ਕੁੜੀ ਕਹਿੰਦੀ ਕਿ ਮੈਂ ਤੇਰੇ ਨਾਲ ਵਿਆਹ ਕਰਾ ਲਾਂਗੀ, ਤੂੰ ਦਾੜੀ ਕਟਾ ਲੈ। ਉਹ ਕਹਿੰਦਾ ਤੇਰੇ ਵਰਗੀਆਂ ਲੱਖ ਲਾਹਨਤਾਂ ਕੁੜੀਆਂ ਨੂੰ, ਕਹਿੰਦਾ ਮੈਂ ਐਸੀਆਂ ਕੁੜੀਆਂ ਤੇਰੇ ਵਰਗੀਆਂ ਲੱਖ ਵਾਰੀਆਂ, ਕਹਿੰਦਾ ਮੈਂ ਨਹੀਂ ਕਰਾਉਣਾ ਵਿਆਹ ਤੇਰੇ ਨਾਲ, ਜਿਹੜੀ ਮੈਨੂੰ ਗੁਰੂ ਨਾਲ ਹੀ ਜੋ ਤੋੜੀ ਜਾਂਦੀ ਹੈ, ਤੇ ਮੈਂ ਤੇਰੇ ਨਾਲ ਵਿਆਹ ਕਰਾ ਕੇ ਕੀ ਕਰਨਾ। ਦੇਖੋ, ਐਸੇ ਲੋਕ ਵੀ ਹੈਗੇ ਨੇ ਜ਼ਿੰਦਗੀ। ਜੇ ਅਸੀਂ ਚਾਹੀਏ ਤਾਂ ਨਾ ਪ੍ਰੈਕਟੀਕਲੀ ਸਤਿਗੁਰ ਦੀ ਸੇਵਾ ਕਰੀਏ, ਬੱਚੇ ਨੂੰ ਬਾਣੀ ਬਾਰੇ, ਗੁਰੂ ਘਰ ਬਾਰੇ ਆ ਕੇ ਦੱਸੀਏ, ਤੇ ਆਪਣੇ ਆਪ ਕਿਰਪਾ ਹੋ ਜਾਂਦੀ ਹੈ ਜੀ।
ਆਪਣੇ ਆਪ ਸਿੱਖੀ ਨਾਲ ਜੁੜੇ।
ਹਾਂਜੀ ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਧੰਨਵਾਦ ਜੀ, ਵਾਹਿਗੁਰੂ।
ਇਹ ਸਨ ਭਾਈ ਗੁਰਦਰਸ਼ਨ ਸਿੰਘ, ਦਰਸ਼ਨ ਸਿੰਘ ਮਾਫ ਕਰਨਾ, ਤੇ ਜਿਹੜੇ ਕਿ ਹਿੰਦੂ ਪਰਿਵਾਰ ਦੇ ਵਿੱਚ ਜਨਮੇ ਨੇ। ਪੂਰਾ ਪਰਿਵਾਰ ਅੱਜ ਵੀ ਹਿੰਦੂ ਧਰਮ ਨੂੰ ਅਡਾਪਟ ਕਰਦਾ ਹੈ, ਪਰ ਇਕੱਲੇ ਸਿੱਖ ਨੇ ਘਰ ਦੇ ਵਿੱਚ, ਗੁਰੂ ਦੇ ਸਿੰਘ ਸਜੇ। ਬਹੁਤ ਇਹਨਾਂ ਨੂੰ ਤਾਨਿਆਂ ਮਿਹਣਿਆਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਇਹਨਾਂ ਦੇ ਜਿਹੜੇ ਇਰਾਦੇ ਸੀ ਉਹ ਬੁਲੰਦ ਸੀ ਚਟਾਨ ਵਾਂਗ। ਤਾਂ ਅੱਜ ਵੀ ਹੁਣ ਇਹ ਸੁਨੇਹਾ ਦੇ ਰਹੇ ਨੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਟਿਆਲਾ।